ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਬਿਲਾਵਲ ਮਹੱਲਾ ਪੰਜਵਾ।
ਬਿਲਾਵਲ ਮਹੱਲਾ ਇਕੱਠਾ ਨਹੀਂ ਕਹਿਣਾ, ਰਾਗ ਬਿਲਾਵਲ।
ਰਾਗ ਬਿਲਾਵਲ ਮਹੱਲਾ ਪੰਜਵਾ। ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਦਰੀ ਆਵੈ ਤਿਸ ਸਿਉ ਮੋਹ, ਕਿਉ ਮਿਲੀਐ ਪ੍ਰਭ ਅਬਨਾਸੀ ਤੋਹ।
ਹਾਂਜੀ, ਕਿਉ ਮਿਲੀਐ ਪ੍ਰਭ ਅਵਿਨਾਸੀ ਤੋਹਿ।
ਕਰ ਕਿਰਪਾ ਮੋਹ ਮਾਰਗ ਪਾਵਹੁ, ਸਾਧ ਸੰਗਤ ਕੈ ਅੰਚਲ ਲਾਵਹੁ। ਕਿਉ ਤਰੀਐ ਵਿਖਿਆ ਸੰਸਾਰ।
ਕਿਉ ਤਰੀਐ, ਇੱਥੇ ਵਿਸਰਾਮ, ਵਿਖਿਆ ਸੰਸਾਰ।
ਸਤਿਗੁਰ ਬੋਹਿਥ ਪਾਵੈ ਪਾਰ। ਰਹਾਉ। ਪਵਨ ਝੁਲਾਰੇ ਮਾਇਆ ਦੇ, ਹਰ ਕੇ ਭਗਤ ਸਦਾ ਥਿਰ ਸੇ।
ਦੇ ਸੇ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਹਰਖ ਸੋਗ ਤੇ ਰਹਿ ਨਿਰਾਰਾ, ਸਿਰ ਉਪਰ ਆਪ ਗੁਰੂ ਰਖਵਾਰਾ। ਪਾਇਆ ਵੇੜ ਮਾਇਆ।
ਵੇੜ, ਵੇੜ ਪਦ ਤੇ ਵਿਸਰਾਮ ਹੈ।
ਪਾਇਆ ਵੇੜ ਮਾਇਆ ਸਰਬ ਭੁਯੰਗਾ।
ਮਾਇਆ ਸਰਬ ਭਯੰਗਾ, ਮਾਇਆ ਪਦ ਤੇ ਯਮਕ ਲਾ ਦੇਣੀ ਹੈ।
ਪਾਇਆ ਵੇੜ ਮਾਇਆ ਸਰਬ ਭੁਯੰਗਾ, ਹਉਮੈ ਪਚੇ ਦੀਪਕ ਦੇਖ ਪਤੰਗਾ। ਸਗਲ ਸਿਗਾਰ ਕਰੇ ਨਹੀਂ ਪਾਵੈ, ਜਾ ਹੋਇ ਕਿਰਪਾਲ ਤਾ ਗੁਰੂ ਮਿਲਾਵੈ।
ਤਾ ਗੁਰੂ ਮਿਲਾਵੈ।
ਹਉ ਫਿਰਉ ਉਦਾਸੀ ਮੈਂ ਇੱਕ ਰਤਨ ਦਸਾਇਆ, ਨਿਰਮੋਲਕ ਹੀਰਾ ਮਿਲੈ ਨ ਉਪਾਇਆ।
ਨਿਰਮੋਲਕ ਹੀਰਾ, ਇੱਥੇ ਵਿਸਰਾਮ, ਮਿਲੈ ਨਾ, ਇੱਥੇ ਠਮਕ ਲਾ ਦੇਣੀ ਹੈ। ਉਪਾਇਆ।
ਹਰ ਕਾ ਮੰਦਰ ਤਿਸ ਮਹਿ ਲਾਲ, ਗੁਰ ਖੋਲਿਆ ਪੜਦਾ।
ਗੁਰ ਖੋਲਿਆ ਪੜਦਾ। ਗੁਰ
ਗੁਰ ਖੋਲਿਆ ਪੜਦਾ।
ਪੜਦਾ ਪੋਲਾ ਹੀ ਬੋਲਣਾ।
ਦੇਖ ਭਈ ਨਿਹਾਲ। ਜਿਨ ਚਾਖਿਆ ਤਿਸ ਆਇਆ ਸਾਦ, ਜਿਉ ਗੂੰਗਾ ਮਨ ਮਹਿ ਬਿਸਮਾਦ।
ਜਿਉ ਗੂੰਗਾ ਮਨ ਮਹਿ ਬਿਸਮਾਦ।
ਜਿਉ ਗੂੰਗਾ ਮਨ ਮਹਿ ਬਿਸਮਾਦ, ਆਨੰਦ ਰੂਪ ਸਭ ਨਦਰੀ ਆਇਆ। ਜਨ ਨਾਨਕ ਹਰ ਗੁਣ ਆਖ ਸਮਾਇਆ।
ਬਿਲਾਵਲ ਮਹੱਲਾ ਪੰਜਵਾ। ਸਰਬ ਕਲਿਆਣ ਕੀਏ ਗੁਰਦੇਵ, ਸੇਵਕ ਆਪਣੀ ਲਾਇਓ ਸੇਵ। ਬਿਗਨ ਨ ਲਾਗੈ ਜਪ ਅਲਖ ਅਭੇਵ। ਧਰਤ ਪੁਨੀਤ ਭਈ ਗੁਣ ਗਾਏ, ਦੁਰਤ ਗਿਆ ਹਰ ਨਾਮ ਧਿਆਏ। ਰਹਾਉ। ਸਭਨੀ ਥਾਈ ਰਵਿਆ ਆਪ।
ਈ ਤੇ ਬਿੰਦੀ ਨਹੀਂ ਲਾਉਣੀ।
ਥਾਈ ਥਾਈ
ਸਭਨੀ ਥਾਈ, ਥਾਈ, ਸਭਨੀ ਥਾਈ ਰਵਿਆ ਆਪ।
ਸਭਨੀ ਥਾਈ ਰਵਿਆ ਆਪ, ਆਦ ਜੁਗਾਦ ਜਾ ਕਾ ਵਡ ਪ੍ਰਤਾਪ।
ਆਦ ਜੁਗਾਦ, ਜੁਗਾਦ ਪਦ ਥੋੜਾ ਜਿਹਾ ਕਸ ਕੇ ਬੋਲਣਾ। ਜਾ ਕਾ ਵੱਡ ਪ੍ਰਤਾਪ।
ਗੁਰ ਪਰ ਗੁਰ ਪ੍ਰਸਾਦ ਨ ਹੋਏ ਸੰਤਾਪ। ਗੁਰ ਕੇ ਚਰਨ ਲੱਗੇ ਮਨ ਮੀਠੇ, ਨਿਰਬਿਘਨ ਹੋਏ ਸਭ ਥਾਈ ਬੂਠੇ।
ਨਿਰਵਿਘਨ ਹੋਏ ਸਭ ਥਾਈ ਬੂਠੇ।
ਸਭ ਸੁਖ ਪਾਏ ਸਤਿਗੁਰ ਤੂਠੇ। ਨਿਰਬਿਘਨ ਹੋਏ ਸਭ ਥਾਈ ਬੂਠੇ, ਸਭ ਸੁਖ ਪਾਏ ਸਤਿਗੁਰ ਤੂਠੇ। ਪਾਰ ਬ੍ਰਹਮ ਪ੍ਰਭ ਭਏ ਰਖਵਾਲੇ, ਜਿੱਥੈ ਕਿਥੈ ਦੀਸਹਿ ਨਾਲੇ। ਨਾਨਕ ਦਾਸ ਖਸਮ ਪ੍ਰਤਪਾਲੇ।
ਬਿਲਾਵਲ ਮਹੱਲਾ ਪੰਜਵਾ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਇਹ ਅਗਨਤ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ। ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਮੋਹਿ ਅਨਾਥ ਤੁਮਰੀ ਸਰਣਾਈ, ਕਰ ਕਿਰਪਾ ਹਰ ਚਰਨ ਧਿਆਈ। ਦਇਆ ਕਰਹੁ ਬਸਹੁ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਰਹਾਉ। ਪ੍ਰਭ ਚਿਤ ਆਵੈ ਤਾ ਕੈਸੀ ਭੀੜ, ਹਰ ਸੇਵਕ ਨਾਹੀ ਜਮ ਪੀੜ। ਸਰਬ ਦੂਖ ਹਰ ਸਿਮਰਤ ਨਸੇ, ਨਸੇ ਪੋਲਾ ਹੀ ਉਚਾਰਨ ਕਰਨਾ, ਨਸੇ ਨਹੀਂ ਕਹਿਣਾ। ਜਾ ਕੈ ਸੰਗ ਸਦਾ ਪ੍ਰਭ ਬਸੈ, ਇਹ ਬਸੈ ਦਲਾਵਾਂ ਨਾਲ ਉਚਾਰਨ ਕਰਨਾ। ਪ੍ਰਭ ਕਾ ਨਾਮ ਮਨ ਤਨ ਆਧਾਰ, ਬਿਸਰਤ ਨਾਮ ਹੋਵਤ ਤਨ ਛਾਰ। ਪ੍ਰਭ ਚਿਤ ਆਏ ਪੂਰਨ ਸਭ ਕਾਜ, ਹਰ ਬਿਸਰਤ ਸਭ ਕਾ ਮੁਹਤਾਜ। ਚਰਨ ਕਮਲ ਸੰਗ ਲਾਗੀ ਪ੍ਰੀਤ, ਬਿਸਰ ਗਈ ਸਭ ਦੁਰਮਤ ਰੀਤ। ਮਨ ਤਨ ਅੰਤਰ ਹਰ ਹਰ ਮੰਤ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਘਰ ਪਦ ਤੇ ਵਿਸਰਾਮ ਲਾਉਣਾ ਹੈ, ਨਾਨਕ ਪਦ ਤੇ ਯਮਕ ਲਾ ਦੇਣੀ।
ਰਾਗ ਬਿਲਾਵਲ ਮਹੱਲਾ ਪੰਜਵਾ ਘਰ ਦੂਜਾ। ਜਾਨੜੀਏ ਕੈ ਘਰ ਗਾਵਣਾ।
ਇਹ ਯਈਏ ਨਾਲ ਹੀ ਉਚਾਰਨ ਕਰਨਾ ਹੈ। ਰਾਗ ਬਿਲਾਵਲ ਮਹੱਲਾ ਪੰਜਵਾ ਘਰ ਦੂਜਾ, ਯਾਨੜੀਏ ਕੈ ਘਰ ਗਾਵਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਮਨ ਤੇਰੀ ਟੇਕ ਪਿਆਰੇ, ਮੈਂ ਮਨ ਤੇਰੀ ਟੇਕ।
ਇਹ ਮੈਂ ਮਨ ਇਕੱਠਾ ਨਹੀਂ ਕਹਿ ਦੇਣਾ, ਮੈਂ ਮਨ ਇੱਥੇ ਠਮਕ ਲਾ ਦੇਣੀ ਹੈ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਇੱਥੇ ਵਿਸਰਾਮ। ਮੈਂ ਮਨ ਤੇਰੀ ਟੇਕ,
ਮੈਂ ਮਨ ਤੇਰੀ ਟੇਕ ਪਿਆਰੇ,
ਤੇਰੀ ਟੇਕ ਮੇਰੇ ਪਿਆਰੇ।
ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ। ਅਵਰ ਸਿਆਣਪਾ ਬਿਰਥੀਆ ਪਿਆਰੇ, ਰਾਖਣ ਕੋ ਤੁਮ ਏਕ। ਰਹਾਉ। ਸਤਿਗੁਰ ਪੂਰਾ ਜੀ ਮਿਲੈ ਪਿਆਰੇ, ਸੋ ਜਨ ਹੋਤ ਨਿਹਾਲਾ। ਗੁਰ ਕੀ ਸੇਵਾ ਸੋ ਕਰੇ ਪਿਆਰੇ, ਜਿਸ ਨੂੰ ਹੋਏ ਦਇਆਲਾ। ਸਫਲ ਮੂਰਤ ਗੁਰਦੇਵ ਸੁਆਮੀ, ਸਰਬ ਕਲਾ ਭਰਪੂਰੇ। ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ, ਸਦਾ ਸਦਾ ਹਜੂਰੇ।
ਸੁਣ ਸੁਣ ਜੀਵਾ ਸੋਏ ਤਿਨਾ ਕੀ, ਜਿਨ ਆਪਣਾ ਪ੍ਰਭ ਜਾਤਾ।
ਜਿਨ ਆਪਣਾ ਪ੍ਰਭ ਜਾਤਾ।
ਹਰ ਨਾਮ ਅਰਾਧੈ ਨਾਮ ਵਖਾਣੈ, ਹਰ ਨਾਮੇ ਹੀ ਮਨ ਰਾਤਾ। ਸੇਵਕ ਜਾਨ ਕੀ ਸੇਵਾ ਮਾਗੈ,
ਸੇਵਕ ਜਨ ਕੀ ਸੇਵਾ ਮਾਗੈ।
ਪੂਰੈ ਕਰਮ ਕਮਾਵਾ। ਨਾਨਕ ਕੀ ਬੇਨੰਤੀ ਸੁਆਮੀ, ਤੇਰੇ ਜਾਨ ਦੇਖਣ ਪਾਵਾ। ਵਡ ਭਾਗੀ ਸੇ ਕਾਢੀਐ ਪਿਆਰੇ, ਸੰਤ ਸੰਗਤ ਜਿਨਾ ਵਾਸੋ। ਅੰਮ੍ਰਿਤ ਨਾਮ ਅਰਾਧੀਐ ਨਿਰਮਲ, ਮਨੈ ਹੋਵੈ ਪਰਗਾਸੋ।
ਹਾਂਜੀ, ਅੰਮ੍ਰਿਤ ਨਾਮ ਇੱਥੇ ਠਮਕ, ਅਰਾਧੀਐ ਨਿਰਮਲ ਇੱਥੇ ਵਿਸਰਾਮ। ਮਨੈ ਹੋਵੈ ਪਰਗਾਸੋ।
ਜਨਮ ਮਰਨ ਦੁਖ ਕਾਟੀਐ ਪਿਆਰੇ, ਚੂਕੈ ਜਾਮ ਕੀ ਕਾਣੇ। ਤਿਨਾ ਪ੍ਰਾਪਤ ਦਰਸ਼ਨ ਨਾਨਕ, ਜੋ ਪ੍ਰਭ ਆਪਣੇ ਭਾਣੇ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵ ਤੇ ਉਧਰਹਿ ਸੁਣ ਤੇ ਉਧਰਹਿ, ਬਿਨ ਸਹਿ ਪਾਪ ਕਨੇਰੇ।
ਵਿਸਰਾਮ ਤੇ ਜ਼ਿਆਦਾ ਰੁਕਣਾ। ਗਾਵ ਤੇ ਉਦਰਹਿ ਸੁਣ ਤੇ ਉਦਰਹਿ ਬਿਨ ਸਹਿ ਪਾਪ ਕਨੇਰੇ।
ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ।
ਬਲਿਹਾਰੈ।
ਸਦਾ ਸਦਾ ਬਲਿਹਾਰੈ।
ਬਿਲਾਵਲ ਮਹੱਲਾ ਪੰਜਵਾ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਬਿਨ ਰਸ ਚਾਖੇ ਬੁੱਢ ਗਈ ਸਗਲੀ।
ਉਹਨੇ ਬੁੱਢ ਥੋੜਾ ਜਿਹਾ ਕਸ ਕੇ ਬੋਲਣਾ ਹੈ। ਬਿਨ ਰਸ ਚਾਖੇ ਬੁੱਢ ਗਈ ਸਗਲੀ।
ਸੁਖੀ ਨਾ ਹੋਵਤ ਜੀਓ।
ਬੁੱਢ ਢੱਡੇ ਨਾਲ ਨਹੀਂ ਬੋਲਣਾ, ਬੁੱਢ ਦਰਮਿਆਨਾ ਜਿਹਾ ਬੋਲਣਾ। ਬਿਨ ਰਸ ਚਾਖੇ ਬੁੱਢ ਗਈ ਸਗਲੀ, ਸੁਖੀ ਨਾ ਹੋਵਤ ਜੀਓ।
ਮਾਨ ਮਹਤ ਨਾ ਸਕਤ ਹੀ ਕਾਈ, ਸਾਦਾ ਦਾਸੀ ਥੀਓ।
ਮਾਨ ਮਹਤ, ਮਹਤ ਉਚਾਰਨ ਕਰਨਾ ਹੈ। ਨਾ ਸਕਤ ਹੀ ਕਾਈ, ਇੱਥੇ ਵਿਸਰਾਮ। ਸਾਦਾ ਦਾਸੀ ਥੀਓ।
ਨਾਨਕ ਸੇ ਦਰ ਸੋਭਾਵੰਤੇ, ਜੋ ਪ੍ਰਭ ਆਪਣੈ ਕੀਓ।
ਇਹ ਸਾਰੇ ਊੜੇ ਖੁੱਲੇ ਮੂੰਹ ਵਾਲੇ ਹਨ। ਕੀਓ, ਜੀਓ, ਥੀਓ, ਇਸ ਤਰ੍ਹਾਂ ਉਚਾਰਨ ਕਰਨੇ ਨੇ।
ਹਰ ਚੰਦੌਰੀ ਚਿਤ ਭ੍ਰਮ ਸਖੀਏ, ਮ੍ਰਿਗ ਤ੍ਰਿਸ਼ਨਾ ਦਰਮ ਛਾਇਆ।
ਦਰੁਮ।
ਦਰੋਮ ਛਾਇਆ।
ਹਰ ਚੰਦੌਰੀ, ਇੱਥੇ ਯਮਕ ਲਾ ਦੇਣੀ ਹੈ। ਚਿੱਤ ਭ੍ਰਮ ਸਖੀਏ, ਇੱਥੇ ਵਿਸਰਾਮ ਹੈ।
ਮ੍ਰਿਗ ਤ੍ਰਿਸ਼ਨਾ ਦਰੁਮ ਛਾਇਆ।
ਚੰਚਲ ਸੰਗ ਨਾ ਚਾਲਤੀ ਸਖੀਏ।
ਚੰਚਲ, ਇੱਥੇ ਯਮਕ ਜ਼ਰੂਰ ਲਾਉਣੀ ਹੈ। ਚੰਚਲ ਸੰਗ ਨਾ ਚਾਲਤੀ ਸਖੀਏ।
ਅੰਤ ਤਜ ਜਾਵਤ ਮਾਇਆ। ਰਸ ਭੋਗਣ ਅਤ ਰੂਪ ਰਸ ਮਾਤੇ।
ਅੰਤ ਪਦ ਤੇ ਵੀ ਯਮਕ ਹੈ, ਅੰਤ ਤਜ ਜਾਵਤ ਮਾਇਆ।
ਇਨ ਸੰਗ ਸੂਖ ਨਾ ਪਾਇਆ।
ਰਸ ਭੋਗਣ ਅਤ ਰੂਪ ਰਸ ਮਾਤੇ, ਇੱਥੇ ਵਿਸਰਾਮ। ਇਨ ਸੰਗ ਸੂਖ ਨਾ ਪਾਇਆ।
ਧੰਨ ਧੰਨ ਹਰ ਸਾਧ ਜਨ ਸਖੀਏ, ਨਾਨਕ ਜਿਨੀ ਨਾਮ ਧਿਆਇਆ। ਜਾਏ ਬਸਹੁ ਵਡ ਭਾਗਣੀ ਸਖੀਏ, ਸੰਤਾ ਸੰਗ ਸਮਾਈਐ। ਤਹ ਦੂਖ ਨ ਭੂਖ ਨ ਰੋਗ ਵਿਆਪੈ, ਚਰਨ ਕਮਲ ਲਿਵ ਲਾਈਐ।
ਇਹ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਤਹਿ ਇੱਥੇ ਯਮਕ ਲਾ ਦੇਣੀ ਹੈ, ਤਹਿ ਨਹੀਂ ਕਹਿਣਾ, ਤਤੇ ਦਲਾਵਾਂ ਹਾਹੇ ਦਲਾਵਾਂ। ਤਹਿ ਇੱਥੇ ਯਮਕ ਲਾ ਦੇਣੀ ਹੈ। ਦੂਖ ਨਾ ਭੂਖ, ਇੱਥੇ ਠਮਕ। ਨਾ ਰੋਗ ਵਿਆਪੈ, ਇੱਥੇ ਵਿਸਰਾਮ ਹੈ। ਚਰਨ ਕਮਲ ਲਿਵ ਲਾਈਐ।
ਤਹ ਜਨਮ ਨ ਮਰਨ ਨ ਆਵਣ ਜਾਣਾ, ਨਿਹਚਲ ਸਰਣੀ ਪਾਈਐ।
ਇਹ ਵੀ ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਤਹਿ ਇੱਥੇ ਯਮਕ ਹੈ। ਜਨਮ ਨਾ ਮਰਨ, ਇੱਥੇ ਠਮਕ। ਨਾ ਆਵਣ ਜਾਣਾ, ਇੱਥੇ ਵਿਸਰਾਮ ਹੈ। ਨਿਹਚਲ ਸਰਣੀ ਪਾਈਐ।
ਪ੍ਰੇਮ ਵਿਛੋਹ ਨ ਮੋਹ ਵਿਆਪੈ, ਨਾਨਕ ਹਰ ਏਕ ਧਿਆਈਐ। ਦ੍ਰਿਸ਼ਟ ਧਾਰ ਮਨ ਬੇਧਿਆ ਪਿਆਰੇ, ਰਤੜੇ ਸਹਿਜ ਸੁਭਾਏ। ਸੇਜ ਸੁਹਾਵੀ ਸੰਗ ਮਿਲ ਪ੍ਰੀਤਮ, ਆਨੰਦ ਮੰਗਲ ਗੁਣ ਗਾਏ। ਸਖੀ ਸਹੇਲੀ RAM ਰੰਗ ਰਾਤੀ, ਮਨ ਤਨ ਇਛ ਪੁਜਾਏ। ਨਾਨਕ ਆਚਰਜ ਆਚਰਜ ਸਿਉ ਮਿਲਿਆ।
ਦੋਵੇਂ ਹੀ ਅਚਰਜ ਉਚਾਰਨ ਕਰਨੇ ਆ, ਐੜੇ ਤੋਂ ਡੈਸ਼ ਦੇ ਕੇ ਅਚਰਜ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਅਚਰਜ ਅਚਰਜ ਸਿਓ ਮਿਲਿਆ।
ਕਹਿਣਾ ਕਛੂ ਨਾ ਜਾਏ।
ਨਾਨਕ ਪਦ ਤੇ ਵੀ ਯਮਕ ਹੈ, ਅਚਰਜ ਤੇ ਵੀ ਥੋੜਾ ਠਹਿਰਾ ਦੇ ਦੇਣਾ ਹੈ। ਅਚਰਜ ਸਿਓ ਮਿਲਿਆ, ਇੱਥੇ ਵਿਸਰਾਮ ਹੈ। ਕਹਿਣਾ ਕਛੂ ਨਾ ਜਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।